ਸਾਡਾ ਜਿਹੜਾ ਮੁੱਖ ਵਿਰੋਧੀ ਹੈ ਡਿੰਪੀ ਢਿੱਲੋਂ, ਉਹਨੇ 29 ਸਰਪੰਚਾਂ ਦੇ ਕਾਗਜ਼ ਰੱਦ ਕਰਾ ਕੇ 5000 ਵੋਟ ਦਾ ਫਾਇਦਾ ਸਾਡਾ ਉਸੇ ਨੇ ਕਰ। ਪੰਜਾਬ ਦਾ ਮੁੱਖ ਮੰਤਰੀ ਹੈ, ਜਦੋਂ ਉਹ ਗੱਲ ਕਰਦਾ ਹੈ, ਉਹਦੀਆਂ ਆਹ ਗੱਲਾਂ ਹੱਸਦੀਆਂ ਇੱਥੋਂ, ਸੰਜੀਦਾ ਨਹੀਂ ਹੈ। ਤੁਸੀਂ ਦੱਸ ਦਿਓ ਵੀ ਕਿਹੜੀ ਗੱਲ ਤੇ ਨਿਭਿਆ? ਨਸ਼ਾ ਬੰਦ ਕਰਤਾ? ਰੇਤੇ ਬੱਜਰੀ ਦੇ ਕਿਹੜੇ ਢੇਰ ਤੇ ਫੱਟਿਆ ਲਿਖ ਕੇ ਲੱਗਿਆ ਵੀ ਇੰਨਾ ਰੇਟ ਹੈ? ਔਰਤਾਂ ਦੇ ਖਾਤਿਆਂ 'ਚ ਹਜ਼ਾਰ ਹਜ਼ਾਰ ਪਾਤਾ? ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਤੀਆਂ? ਕੀ ਪੰਜਾਬ ਸਿਰ ਚੜਿਆ 2.75 ਲੱਖ ਕਰਜ਼ਾ ਚੁੱਕਣਾ ਲਾਤਾ, ਸਗੋਂ 3.75 ਲੱਖ ਹੋ ਗਿਆ। ਕਿਹੜੀ ਪ੍ਰਾਪਤੀ ਹੈ ਵੀ ਜਿਹੜੀ ਲੋਕ ਵੋਟਾਂ ਪਾਉਣ ਲਈ ਤਿਆਰ ਹੋਣ?
ਮਨਪ੍ਰੀਤ ਬਾਦਲ ਰੇਸ 'ਚ ਹੈਗਾ?
ਨਹੀਂ ਜੀ, ਮੈਂ ਨਹੀਂ ਮੰਨਦਾ। ਇਸ ਬੰਦੇ ਨੇ ਵੀ ਬਹੁਤ ਧੱਕੇ ਕਰਾਏ ਹੈ। ਬਾਕੀ ਜਿਹੜਾ ਲੰਘੇ ਸਮੇਂ ਦੇ ਵਿੱਚ ਮੋਦੀ ਸਾਹਿਬ ਨੇ ਜਿਹੜੇ ਤਿੰਨ ਬਿੱਲ ਪਾਸ ਕੀਤੇ ਸੀਗੇ, ਉਹਨਾਂ ਬਿੱਲਾਂ ਕਰਕੇ ਬਹੁਤ ਜਿਹੜੀ ਜਨਤਾ ਨਿਰਾਸ਼ ਹੈ। ਲੋਕਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ, ਪੜ੍ਹੇ ਲਿਖੇ ਲੋਕ ਸਮਝਦੇ ਆ। ਮੰਡੀਆਂ 'ਚ ਕਿਸਾਨਾਂ ਨੂੰ 20-20 ਦਿਨ, 25-25 ਦਿਨ ਰੋਲ ਕੇ ਵੀ 7 ਦਿਨ ਹੋਰ ਵਧਾ ਲਓ, ਹੁਣ ਅਸੀਂ ਝੋਨਾ ਚੁਕਾ ਦਾਂ ਜਾਂ ਐਂ ਕਰਕੇ ਉਹਨਾਂ ਨੂੰ ਖੁਸ਼ ਕਰ ਲਾਂਗੇ, ਮੈਨੂੰ ਨਹੀਂ ਲੱਗਦਾ ਕੋਈ ਵਧੀਆ ਆਊਟਪੁੱਟ ਨਿਕਲੂਗੀ। ਤਕੜੇ ਭ੍ਰਿਸ਼ਟਾਚਾਰ ਕਰਨ ਵਾਲੇ ਆ, ਨਜਾਇਜ਼ ਰੂਟਾਂ ਤੇ ਬੱਸਾਂ ਚਲਾਉਣ ਵਾਲੇ ਆ, ਉਹਨਾਂ ਨੂੰ ਕੀ ਨੱਥ ਪਊਗੀ? ਹੁਣ ਨਹੀਂ ਪਊਗੀ, ਉਹਨਾਂ ਨੂੰ ਓਟ ਆਸਰਾ ਦਿੱਤਾ ਜਾਊ।
ਮਨਪ੍ਰੀਤ ਬਾਦਲ ਦਾ ਗੜ੍ਹ ਰਿਹਾ ਪਹਿਲਾਂ, ਇੱਥੋਂ ਲਗਾਤਾਰ ਜਿਹੜੀ ਜਿੱਤ ਪ੍ਰਾਪਤ ਕੀਤੀ ਆ ਉਹਨੇ, ਗੜ੍ਹ ਰਿਹਾ ਉਹਦਾ, ਉਹਨੂੰ ਕਿਵੇਂ ਲਾਈਨ ਚੋਂ ਬਾਹਰ ਮੰਨਦੇ ਹੋ?
ਲਾਈਨ ਚੋਂ ਬਾਹਰ ਜੀ ਇਸ ਕਰਕੇ, ਚਾਰ ਵਾਰੀ ਇੱਥੋਂ ਜਿੱਤੇ ਗਿੱਦੜਬਾਹਾ ਤੋਂ, ਚਾਰ ਵਾਰੀ ਜਿੱਤਣ ਦੇ ਬਾਵਜੂਦ ਓਨੀ ਪ੍ਰਾਪਤੀਆਂ ਦੀ ਪੰਡ ਨਹੀਂ ਬੰਨ੍ਹ ਚੁੱਕੇ ਕਿ ਜਿੰਨੀ ਨਫ਼ਰਤ ਦੀ ਪੰਡ ਬੰਨ੍ਹ ਚੁੱਕੇ, ਲੋਕਾਂ ਨਾਲ ਧੱਕੇ ਕੀਤੇ ਹੈ। ਇਸ ਕਰਕੇ ਉਹ ਬੰਦਾ ਬਹੁਤ ਡਾਊਨ।
ਅਕਾਲੀ ਕਿਉਂ ਭੱਜ ਗਏ ਇਹ ਮੈਦਾਨ 'ਚੋਂ?
ਅਕਾਲੀ ਇਸ ਕਰਕੇ ਭੱਜ ਗਏ ਜੀ ਵੀ ਜਿਹੜਾ ਵੋਟ ਬੈਂਕ ਹੈ ਉਹ ਕੋਈ ਬਹੁਤਾ ਮਜ਼ਬੂਤ ਰਹਿੰਦਾ ਦਿਸਦਾ ਨਹੀਂ, ਬੇਇੱਜ਼ਤੀ ਕਰਾਵਾਂਗੇ, ਲੋਕ ਨਿਰਾਸ਼ ਹੈ ਤੇ ਇਸ ਕਰਕੇ ਬਾਈਕਾਟ ਦੇ ਵਿੱਚ ਹੀ ਫਾਇਦਾ ਹੈ ਵੀ ਇਸ ਗੱਲ ਨਾਲ ਖਬਰ ਹੈ ਜਿੱਤ ਰਹੇ ਵੀ ਅਸੀਂ ਤਾਂ ਯਾਰ ਚੋਣ ਹੀ ਨਹੀਂ ਲੜੇ, ਕਿਉਂਕਿ ਲੋਕ ਨਿਰਾਸ਼ ਹੈ। ਬੰਦੇ ਨਾਲ ਬੰਦੇ ਦੀ ਚਤੁਰਾਈ ਤਾਂ ਚੱਲਦੀ ਆ ਰਹੀ ਸੀ, ਤਾਂ ਗੁਰੂ ਗ੍ਰੰਥ ਸਾਹਿਬ ਨਾਲ ਵੀ ਕਰਨ ਲੱਗ ਪਏ।
ਕਾਂਗਰਸ ਦੀ ਕਿੰਨੀ ਕੁ ਹਵਾ ਪਿੰਡਾਂ 'ਚ?
ਵੇਖੋ ਜੀ, ਇੱਥੇ ਇੱਕ ਵੱਖਰਾ ਚੈਪਟਰ ਹੈ ਸੇ ਜਿੱਥੇ ਕਈ ਬੰਦੇ ਕਾਂਗਰਸ ਨਹੀਂ ਛੱਡਦੇ, ਚਾਹੇ ਕੋਈ ਉਮੀਦਵਾਰ ਆ ਜੇ। ਦੂਜੇ ਪਾਸੇ ਰਾਜੇ ਵੜਿੰਗ ਨੇ ਅਕਾਲੀਆਂ ਦੇ ਗੜ੍ਹ ਦੇ ਵਿੱਚ ਆਪਦਾ ਵੋਟ ਬੈਂਕ ਬਹੁਤ ਮਜ਼ਬੂਤ ਕਰ ਲਿਆ ਵਿਅਕਤੀਗਤ ਵੀ ਜਿੰਨੇ ਬਾਦਲ ਵਾਲੇ ਦੋਸ਼ੀ ਹੈ, ਓਨਾ ਭਗਵੰਤ ਮਾਨ ਵੀ ਦੋਸ਼ੀ ਹੈ, ਕਿਉਂਕਿ ਵਿਜੇ ਕੁੰਵਰ ਪ੍ਰਤਾਪ ਨੂੰ, ਜਿਹੜਾ ਬੰਦਾ ਸਭ ਤੋਂ ਸੰਜੀਦਾ ਸੀ ਵੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਆਂ ਜਾਣ, ਉਸ ਨੂੰ ਹਮੇਸ਼ਾ ਸਾਈਡ ਤੇ ਕੀਤਾ ਜਾ ਰਿਹਾ, ਕੀਤਾ ਗਿਆ, ਜਦੋਂ ਕਿ ਲੋਕ ਚਾਹੁੰਦੇ ਸੀ ਇਹ ਬੰਦਾ ਗ੍ਰਹਿ ਮੰਤਰੀ ਬਣੇ, ਇਹ ਲੋਕਾਂ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾ ਸਕਣ। ਗੱਲ ਇਹ ਹੈ ਜੀ, ਇਹ ਜਿਹੜੀ ਵਿਰੋਧੀ ਧਿਰ ਹੈ, ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਹੇ ਲੰਬਾ ਸਮਾਂ ਤੇ ਇਹਨਾਂ ਨੇ ਇਸ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਧੱਕੇ ਕੀਤੇ ਹੈ ਤੇ ਹੁਣ ਜਿਹੜੀ ਧਿਰ ਦੇ ਪੱਲੜੇ 'ਚ ਬੈਠੇ ਹੈ, ਉਹ ਧਿਰ ਤੋਂ ਵੀ ਬਹੁਤ ਲੋਕਾਂ ਦਾ ਮਨ ਉਦਾਸ ਅਤੇ ਨਿਰਾਸ਼ ਹੋ ਚੁੱਕਿਆ ਹੈ, ਕਿਉਂਕਿ ਲੋਕ ਇੱਕ ਵੱਖਰੀ ਕਾਰਜ ਸ਼ੈਲੀ ਦੀ ਆਸ ਰੱਖਦੇ ਸੀ ਭਗਵੰਤ ਮਾਨ ਜੀ ਤੋਂ। ਉਹ ਲੋਕ ਕੋਈ ਰਾਤੋਂ ਰਾਤ ਨਹੀਂ ਜੰਮੇ, ਰਾਤੋਂ ਰਾਤ ਕੋਈ 18-20 ਸਾਲ ਦੇ ਨਹੀਂ ਸੀ ਉਹਨਾਂ ਦੀਆਂ ਵੋਟਾਂ ਬਣੀਆਂ। ਉਹ ਅਕਾਲੀਆਂ ਕਾਂਗਰਸੀਆਂ ਤੋਂ ਅੱਕੇ ਆਏ ਸੀਗੇ ਤੇ ਇਸ ਕਰਕੇ ਉਹਦਾ ਆਪ ਦਾ ਅਕਸ ਆ ਜਿਹੜਾ ਬਹੁਤ ਡਾਊਨ ਹੋ ਚੁੱਕਿਆ ਹੈ। 192, ਸੌਰੀ, 92 ਸੀਟਾਂ ਤੋਂ ਐਤਕੀ 32 ਤੇ ਆ ਗਏ ਲੋਕ ਸਭਾ ਦੇ ਵਿੱਚ। ਉਹਦਾ ਆਪ ਦਾ ਅਕਸ ਵੀ ਡਾਊਨ ਹੈ। ਤੇ ਰਹੀ ਗੱਲ ਇਹ ਤਾਂ ਕਹਿੰਦੇ ਨੇ ਵੀ ਐਤਕੀ ਜਿੱਤ ਕੇ ਨਿਕਲਾਂਗੇ। ਇਹਨਾਂ ਨੇ 29 ਪਿੰਡਾਂ ਦੇ ਵਿੱਚ ਜਿਹੜੇ ਸਰਪੰਚਾਂ ਦੇ ਕਾਗਜ਼ ਰੱਦ ਕਰਾਏ, ਉਹੀ ਤਾਰੇ ਵਿਖਾ ਦੇਣਗੇ। ਸਾਡਾ ਤਾਂ 5000 ਵੋਟ ਦਾ, ਸਾਡੇ ਜਿਹੜੇ ਸਪੋਰਟਰ ਦਾ ਫਾਇਦਾ ਕਰਦੇ ਹੀ ਕਰਦੇ ਆ। ਸਾਡਾ ਜਿਹੜਾ ਮੁੱਖ ਵਿਰੋਧੀ ਹੈ ਡਿੰਪੀ ਢਿੱਲੋਂ, ਉਹਨੇ 29 ਸਰਪੰਚਾਂ ਦੇ ਕਾਗਜ਼ ਰੱਦ ਕਰਾ ਕੇ 5000 ਵੋਟ ਦਾ ਫਾਇਦਾ ਸਾਡਾ ਉਸੇ ਨੇ ਹੀ ਕਰਤਾ।
ਇੱਥੇ ਮਤਲਬ ਤੁਸੀਂ ਜਿਹੜਾ ਮੁੱਖ ਵਿਰੋਧੀ ਮੰਨਦੇ ਹੋ, ਡਿੰਪੀ ਢਿੱਲੋਂ ਨੂੰ ਮੰਨਦੇ ਹੋ?
ਬਿਲਕੁਲ ਜੀ, ਡਿੰਪੀ ਢਿੱਲੋਂ ਸਰਕਾਰ ਦਾ ਉਮੀਦਵਾਰ ਹੈ,
ਜੀ,
ਸੱਤਾਧਾਰੀ ਧਿਰ ਦਾ।
ਜੀ।
ਤੇ ਬਾਕੀ ਜਿਹੜਾ ਤੁਸੀਂ ਮੁੱਖ ਵਿਰੋਧੀ, ਠੀਕ ਹੈ ਵੀ ਜਿਹੜੇ ਬਾਕੀ ਦੇ ਆ ਉਹਨਾਂ ਚੋਂ ਅੱਗੇ ਹੈ, ਅੰਮ੍ਰਿਤਾ ਵੜਿੰਗ ਦਾ ਕੋਈ ਮੁਕਾਬਲਾ ਨਹੀਂ।
ਮਨਪ੍ਰੀਤ ਬਾਦਲ ਰੇਸ 'ਚ ਹੈਗਾ?
ਨਹੀਂ ਜੀ, ਮੈਂ ਨਹੀਂ ਮੰਨਦਾ। ਇਸ ਬੰਦੇ ਨੇ ਵੀ ਬਹੁਤ ਧੱਕੇ ਕਰਾਏ ਹੈ। ਬਾਕੀ ਜਿਹੜਾ ਲੰਘੇ ਸਮੇਂ ਦੇ ਵਿੱਚ ਮੋਦੀ ਸਾਹਿਬ ਨੇ ਜਿਹੜੇ 3 ਬਿੱਲ ਪਾਸ ਕੀਤੇ ਸੀਗੇ, ਉਹਨਾਂ ਬਿੱਲਾਂ ਕਰਕੇ ਬਹੁਤ ਜਿਹੜੀ ਜਨਤਾ ਨਿਰਾਸ਼ ਹੈ। ਲੋਕਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ, ਪੜ੍ਹੇ ਲਿਖੇ ਲੋਕ ਸਮਝਦੇ ਆ ਬਈ ਲੋਕ ਇਹ ਕਹਿੰਦੇ ਆ ਵੀ ਜਿਹੜੀਆਂ ਬੈਂਕਾਂ ਹੈ ਮਾੜੇ ਕਿਸਾਨਾਂ ਨੂੰ ਤਾਂ ਛੋਟਿਆਂ ਨੂੰ ਤਾਂ ਇਹ ਖਾ ਜਾਂਦੀਆਂ, 15, 16, 20 ਲੱਖ ਦਾ ਕਰਜ਼ਾ ਹੋ ਜੇ ਫੋਟੋ ਲਾਈ ਜਾਂਦੀ ਹੈ। ਇਹਨਾਂ ਦੇ ਜਿਹੜੇ ਬੰਦੇ ਆ, ਜਿਹੜੇ ਅਖਬਾਰ ਪੜ੍ਹਦੇ ਆ, ਸਿਆਸਤ ਨਾਲ ਵਾਹ ਵਾਸਤਾ ਰੱਖਦੇ ਆ, 21,313 ਕਰੋੜ ਭਾਰਤੀ ਸਟੇਟ ਬੈਂਕ ਦਾ, 6587 ਕਰੋੜ national bank, 3131 crore overseas bank, 1564 crore bank of Baroda, 1401 crore UCO bank. ਜਿਨ੍ਹਾਂ ਲੋਕਾਂ ਨੂੰ ਸਮਝ ਹੈ ਇਸ ਗੱਲ ਦੀ ਵੀ ਮੋਦੀ ਕਿਵੇਂ ਦੇਸ਼ ਨੂੰ ਅਮੀਰ ਨੂੰ ਅਮੀਰ ਕਰ ਰਿਹਾ, ਮਾੜੇ ਨੂੰ ਮਾੜਾ ਕਰ ਰਿਹਾ, ਉਹ ਭਾਜਪਾ ਨੂੰ ਮੂੰਹ ਨਹੀਂ ਲਾ ਰਿਹਾ, ਚਾਹੇ ਹਿੰਦੂ ਹੈ ਚਾਹੇ ਸਿੱਖ ਹੈ।
ਪਰ ਮਨਪ੍ਰੀਤ ਬਾਦਲ ਦਾ ਗੜ੍ਹ ਰਿਹਾ ਪਹਿਲਾਂ, ਇੱਥੋਂ ਲਗਾਤਾਰ ਜਿਹੜੀ ਜਿੱਤ ਪ੍ਰਾਪਤ ਕੀਤੀ ਆ ਉਹਨੇ, ਗੜ੍ਹ ਰਿਹਾ ਉਹਦਾ, ਉਹਨੂੰ ਕਿਵੇਂ ਲਾਈਨ ਚੋਂ ਬਾਹਰ ਮੰਨਦੇ ਹੋ?
ਲਾਈਨ ਚੋਂ ਬਾਹਰ ਜੀ ਇਸ ਕਰਕੇ ਚਾਰ ਵਾਰੀ ਇੱਥੋਂ ਜਿੱਤੇ ਗਿੱਦੜਬਾਹਾ ਤੋਂ, ਚਾਰ ਵਾਰੀ ਜਿੱਤਣ ਦੇ ਬਾਵਜੂਦ ਉਨੀ ਪ੍ਰਾਪਤੀਆਂ ਦੀ ਪੰਡ ਨਹੀਂ ਬੰਨ੍ਹ ਚੁੱਕੇ ਕਿ ਜਿੰਨੀ ਨਫ਼ਰਤ ਦੀ ਪੰਡ ਬੰਨ੍ਹ ਚੁੱਕੇ, ਲੋਕਾਂ ਨਾਲ ਧੱਕੇ ਕੀਤੇ ਹੈ। ਇਸ ਕਰਕੇ ਉਹ ਬੰਦਾ ਬਹੁਤ ਡਾਊਨ ਹੈ।
ਜੀ, ਜਿਹੜਾ ਹੁਣ ਟਾਈਮ ਵੱਧ ਗਿਆ ਵੋਟਾਂ ਦੇ ਵਿੱਚ, ਜਿਹੜਾ ਤੁਹਾਨੂੰ ਪ੍ਰਚਾਰ ਕਰਨ ਦਾ ਸਮਾਂ ਹੋਰ ਮਿਲ ਗਿਆ, ਉਹਦਾ ਮੇਨ ਕਾਰਨ ਕੀ ਮੰਨਦੇ ਹੋ? ਜਿਹੜੇ ਕਿਸਾਨ ਮੰਡੀਆਂ 'ਚ ਬੈਠੇ ਉਹ ਕਾਰਨ ਹੈ ਜਾਂ ਫਿਰ ਕੋਈ ਹੋਰ?
ਨਹੀਂ ਜੀ, ਇਹ ਜੇ ਮੰਡੀਆਂ 'ਚ ਕਿਸਾਨਾਂ ਨੂੰ 20-20 ਦਿਨ, 25-25 ਦਿਨ ਰੋਲ ਕੇ ਵੀ 7 ਦਿਨ ਹੋਰ ਵਧਾ ਲਓ, ਹੁਣ ਅਸੀਂ ਝੋਨਾ ਚੁਕਾ ਦਾਂ ਜਾਂ ਐਂ ਕਰਕੇ ਉਹਨਾਂ ਨੂੰ ਖੁਸ਼ ਕਰ ਲਾਂਗੇ, ਮੈਨੂੰ ਨਹੀਂ ਲੱਗਦਾ ਕੋਈ ਵਧੀਆ ਆਊਟਪੁੱਟ ਨਿਕਲੂਗੀ ਉਹਦੀ।
ਪਰ ਜਦ ਪਹਿਲਾਂ ਮਾਨ ਸਾਹਿਬ ਹੁੰਦੇ ਸੀ ਹਨਾ, ਉਹ ਡਿੰਪੀ ਢਿੱਲੋਂ ਨੂੰ ਬੜਾ ਕਹਿੰਦੇ ਹੁੰਦੇ ਸੀ ਜਦ ਅਕਾਲੀ ਦਲ 'ਚ ਸੀਗੇ ਕਿ ਇਹਦੀਆਂ ਬੱਸਾਂ ਇੱਧਰ ਨੂੰ ਜਾਂਦੀਆਂ ਉੱਧਰ ਨੂੰ ਜਾਂਦੀਆਂ ਬਿਨਾਂ ਪਰਮਿਟ ਤੋਂ ਨੇ। ਹੁਣ ਡਿੰਪੀ ਢਿੱਲੋਂ ਦੁੱਧ ਧੋਤੇ ਹੋ ਗਏ, ਹੁਣ ਟਿਕਟ ਵੀ ਦੇਤੀ।
ਬਸ ਇਹੀ ਗੱਲ ਹੈ ਜੀ, ਪਾਰਟੀ ਸਿਧਾਂਤਹੀਣ ਹੋ ਗਈ ਹੈ। ਤੇ ਜਿਹੜੇ ਤਕੜੇ ਭ੍ਰਿਸ਼ਟਾਚਾਰ ਕਰਨ ਵਾਲੇ ਆ, ਨਜਾਇਜ਼ ਰੂਟਾਂ ਤੇ ਬੱਸਾਂ ਚਲਾਉਣ ਵਾਲੇ ਆ, ਉਹਨਾਂ ਨੂੰ ਕੀ ਨੱਥ ਪਊਗੀ? ਹੁਣ ਨਹੀਂ ਪਊਗੀ, ਉਹਨਾਂ ਨੂੰ ਓਟ ਆਸਰਾ ਦਿੱਤਾ ਜਾਊਗਾ। ਬਾਕੀ ਰਹੀ ਗੱਲ, ਸਭ ਤੋਂ ਵੱਡਾ ਮੁੱਦਾ ਇਹ ਸੀ ਵੀ ਚਿੱਟਾ ਬੰਦ ਕਰਾਂਗੇ ਸਰਕਾਰ ਬਣਾਉਣ ਲਈ, ਨੰਬਰ 2 ਭ੍ਰਿਸ਼ਟਾਚਾਰ ਖਤਮ ਕਰਾਂਗੇ, ਨੰਬਰ 3 ਰੇਤੇ ਬਜਰੀ ਤੇ ਜਿਹੜਾ ਕਾਰੋਬਾਰ ਹੈ ਇਹਦੇ ਵਿੱਚੋਂ ਅਸੀਂ ਕਮਾਈ ਕਰਕੇ ਨਾਲੇ ਪੰਜਾਬ ਦਾ ਵਿਕਾਸ ਕਰਾਂਗੇ ਤੇ ਨਾਲੇ ਜਿਹੜਾ ਪੰਜਾਬ ਸਿਰ ਚੜ੍ਹਿਆ ਕਰਜ਼ਾ ਉਹ ਲਾਹਵਾਂਗੇ। ਹਾਲਾਂਕਿ ਉਹ 2.75 ਲੱਖ ਤੋਂ 3.75 ਲੱਖ ਕਰੋੜ ਹੋ ਗਿਆ। ਔਰਤਾਂ ਦੇ ਖਾਤਿਆਂ 'ਚ ਹਜ਼ਾਰ ਹਜ਼ਾਰ ਨਾ ਪਾਉਣਾ। ਮੈਨੂੰ ਤਾਂ ਲੱਗਦਾ ਨਹੀਂ ਵੀ ਇਹੋ ਜਿਹਾ ਜਿਹੜਾ ਬੰਦਾ ਹੈ, ਜਿਹੜੇ ਧੱਕਿਆਂ ਕਰਕੇ ਮਸ਼ਹੂਰ ਹੋਣ ਪਹਿਲਾਂ ਹੀ ਗਿੱਦੜਬਾਹਾ 'ਚ, ਇਹੋ ਜਿਹੇ ਬੰਦਿਆਂ ਨੂੰ ਤੱਕੜੀ 'ਚ ਬਿਠਾ ਕੇ ਤੇ ਇਹ ਕੋਈ ਬਹੁਤ ਵੱਡੀ ਪ੍ਰਾਪਤੀ ਕਰਨਗੇ। ਪਾਰਟੀ ਉੱਭਰੀ ਸੀ ਆਮ ਬੰਦੇ ਦੇ ਨਾਂ ਤੇ, ਆਮ ਬੰਦੇ ਦੀ ਪਾਰਟੀ, ਆਮ ਜਿਹੜਾ ਵੋਟਰ ਹੈ, ਮੇਰੇ ਹੀ ਯਾਰ ਮਿੱਤਰ ਬਹੁਤ ਸਾਰੇ ਇਹੋ ਜਿਹੇ ਮਿਲਦੇ ਆ ਵੀ ਯਾਰ ਇਸ ਪਾਰਟੀ ਦਾ ਤਾਂ ਨਾਂ ਨਹੀਂ ਕਿਸੇ ਨੇ ਲਿਆ ਕਰਨਾ। ਆਮ ਬੰਦੇ ਪਾਸੇ ਕਰਤੇ ਸੁਖਜਿੰਦਰ ਕੌਣੀ, ਪ੍ਰਿਤਪਾਲ ਸ਼ਰਮਾ ਤੇ ਇੱਕ ਖਾਸ ਬੰਦੇ ਵੱਡੇ ਅਮੀਰ ਨੂੰ ਪਾਰਟੀ ਸ਼ਾਮਲ ਕਰਕੇ ਨਾਲ ਦੀ ਨਾਲ ਟਿਕਟ ਦੇ ਦਿੱਤੀ। ਜਿਹੜੇ
ਅਕਾਲੀ ਕਿਉਂ ਭੱਜ ਗਏ ਇਹ ਮੈਦਾਨ ਚੋਂ?
ਅਕਾਲੀ ਇਸ ਕਰਕੇ ਭੱਜ ਗਏ ਜੀ ਵੀ ਜਿਹੜਾ ਵੋਟ ਬੈਂਕ ਹੈ ਉਹ ਕੋਈ ਬਹੁਤਾ ਮਜ਼ਬੂਤ ਰਹਿੰਦਾ ਦਿਸਦਾ ਨਹੀਂ, ਬੇਇੱਜ਼ਤੀ ਕਰਾਵਾਂਗੇ, ਲੋਕ ਨਿਰਾਸ਼ ਹੈ ਤੇ ਇਸ ਕਰਕੇ ਬਾਈਕਾਟ ਦੇ ਵਿੱਚ ਹੀ ਫਾਇਦਾ ਹੈ ਵੀ ਇਸ ਗੱਲ ਨਾਲ ਖਬਰ ਹੈ ਜਿੱਤ ਰਹੇ ਵੀ ਅਸੀਂ ਤਾਂ ਯਾਰ ਚੋਣ ਹੀ ਨਹੀਂ ਲੜੇ, ਕਿਉਂਕਿ ਲੋਕ ਨਿਰਾਸ਼ ਹੈ। ਬੰਦੇ ਨਾਲ ਬੰਦੇ ਦੀ ਚਤਰਾਈ ਤਾਂ ਚੱਲਦੀ ਆ ਰਹੀ ਸੀ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਵੀ ਕਰਨ ਲੱਗ ਪਏ। ਇੱਕ ਮੈਂ ਇਹ ਵੀ ਗੱਲ ਦੱਸ ਦਿਆਂ ਵੀ ਜਿੰਨੇ ਬਾਦਲ ਵਾਲੇ ਦੋਸ਼ੀ ਹੈ ਓਨਾ ਭਗਵੰਤ ਮਾਨ ਵੀ ਦੋਸ਼ੀ ਹੈ, ਕਿਉਂਕਿ ਵਿਜੇ ਕੁੰਵਰ ਪ੍ਰਤਾਪ ਨੂੰ ਜਿਹੜਾ ਬੰਦਾ ਸਭ ਤੋਂ ਸੰਜੀਦਾ ਸੀ ਵੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਆਂ ਜਾਣ, ਉਸ ਨੂੰ ਹਮੇਸ਼ਾ ਸਾਈਡ ਤੇ ਕੀਤਾ ਜਾ ਰਿਹਾ, ਕੀਤਾ ਗਿਆ, ਜਦੋਂ ਕਿ ਲੋਕ ਚਾਹੁੰਦੇ ਸੀ ਇਹ ਬੰਦਾ ਗ੍ਰਹਿ ਮੰਤਰੀ ਬਣੇ, ਇਹ ਲੋਕਾਂ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾ ਸਕੇ।
ਗੱਲ ਤੁਸੀਂ ਬੇਅਦਬੀ ਦੀ ਕੀਤੀ ਆ, ਪਰ ਇੱਥੋਂ ਜਿਹੜੇ ਬੇਅਦਬੀ ਦੇ ਵਿੱਚ ਸਿੰਘ ਸ਼ਹੀਦ ਹੋਇਆ ਸੀ ਕ੍ਰਿਸ਼ਨ ਭਗਵਾਨ ਸਿੰਘ, ਉਹਨਾਂ ਦਾ ਬੇਟਾ ਵੀ ਸੁਖਰਾਜ ਸਿੰਘ ਨਿਆਮੀ ਵਾਲਾ ਵੀ ਇੱਥੇ ਚੋਣ ਮੈਦਾਨ ਦੇ ਵਿੱਚ ਉਤਰਿਆ ਹੋਇਆ, ਉਹ ਵੀ ਟੱਕਰ ਦੇ ਸਕਦਾ ਫਿਰ ਜੇ ਇਸ ਗੱਲ ਤੇ ਉਹਨੇ?
ਨਹੀਂ ਜੀ, ਇਹ ਟੱਕਰਾਂ ਟੁੱਕਰਾਂ ਨਾ ਜਿਹੜੀਆਂ, ਇਹ ਕਈ ਵਾਰੀ ਕਿਤੇ ਕੁਦਰਤੀ ਹਵਾ ਬਣ ਜਾਂਦੀ ਹੈ ਮਾੜੀ ਮੋਟੀ। ਕੱਲਾ ਐ ਨਹੀਂ ਵੀ ਤੁਸੀਂ ਸਿੱਖਾਂ ਦਾ ਮੁੱਦਾ ਚੱਕ ਲਓ, ਹਿੰਦੂਆਂ ਦਾ ਮੁੱਦਾ ਚੱਕ ਲਓ। ਜਿਹੜੇ ਮੁੱਦੇ ਇਹ ਚੱਕਣ ਦੀ ਲੋੜ ਹੈ ਵੀ ਕਿਸੇ ਗਰੀਬ ਮਾਂ ਦਾ ਬੱਚਾ ਬਿਮਾਰ ਹੈ ਤੇ ਉਹਨੂੰ ਇਹ ਨਾ ਫਿਕਰ ਵੀ ਇਹਦੇ ਇਲਾਜ ਵਾਸਤੇ ਕਿਹਦੇ ਪੈਸੇ ਕਿਹਦੇ ਘਰੇ ਮੰਗਣ ਜਾਵਾਂ। ਮੁੰਡੇ ਕੁੜੀਆਂ ਨੇ ਪੜ੍ਹਨਾ ਹੋਵੇ, ਮਹਿੰਗੀਆਂ ਦਾਖਲਾ ਫੀਸਾਂ ਤੇ ਕੋਰਸ ਫੀਸਾਂ ਦਾ ਫਿਕਰ ਨਾ ਹੋਵੇ। ਲੋਕਾਂ ਦੇ ਮੁੱਦੇ ਬਿਲਕੁਲ ਨਹੀਂ ਛੇੜ ਰਹੇ। ਰਾਜਾ ਵੜਿੰਗ ਜੀ ਇੱਕ ਗੱਲ ਕਰ ਦਿੰਦੇ, ਮੈਂ ਨਹੀਂ ਕਹਿੰਦਾ ਵੀ ਕਾਂਗਰਸ ਬਾਹਲੀ ਚੰਗੀ ਜਾਂ ਮੈਂ ਚੰਗਾ ਹਾਂ, ਪਰ ਅਸੀਂ ਅੰਨ੍ਹਿਆਂ ਚ ਕਾਣੇ ਰਾਜੇ ਜ਼ਰੂਰ ਨੇ। ਲੋਕਾਂ ਦੇ ਮੁੱਦੇ ਨਹੀਂ ਚੱਕ ਰਹੀਆਂ ਪਾਰਟੀਆਂ।
ਇਹ ਕੀ ਨਵਾਂ ਲੈ ਕੇ ਆਉਂਦੇ ਆ? ਅੱਜ ਇੱਕ ਬੰਦਾ 40-40 ਸਾਲ ਨੌਕਰੀ ਕਰਦਾ ਹੈ, ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ ਕੀ ਇਹ 20 ਸਾਲ ਦਾ ਪੀਰੀਅਡ ਨਹੀਂ ਕੀਤਾ ਜਾ ਸਕਦਾ? ਜੇ 72ਵੀਂ, 73ਵੀਂ, 74ਵੀਂ ਸੋਧ ਸੁਣਦੇ ਆ, ਇੱਥੇ ਵੀ ਹੋ ਸਕਦੀ ਹੈ। ਕੀ ਇਹ ਰੰਗ ਭਾਗ ਲਾ ਦੇਣਗੇ?
ਕਾਂਗਰਸ ਦੀ ਕਿੰਨੀ ਕੁ ਹਵਾ ਪਿੰਡਾਂ 'ਚ?
ਵੇਖੋ ਜੀ, ਇੱਥੇ ਇੱਕ ਵੱਖਰਾ ਚੈਪਟਰ ਐ ਸੇ ਜਿੱਥੇ ਕਈ ਬੰਦੇ ਕਾਂਗਰਸ ਨਹੀਂ ਛੱਡਦੇ, ਚਾਹੇ ਕੋਈ ਉਮੀਦਵਾਰ ਆ ਜੇ। ਦੂਜੇ ਪਾਸੇ ਰਾਜੇ ਵੜਿੰਗ ਨੇ ਅਕਾਲੀਆਂ ਦੇ ਗੜ੍ਹ ਦੇ ਵਿੱਚ ਆਪਦਾ ਵੋਟ ਬੈਂਕ ਬਹੁਤ ਮਜ਼ਬੂਤ ਕਰ ਲਿਆ, ਵਿਅਕਤਵ ਤੌਰ ਤੇ ਬਹੁਤ ਜ਼ਿਆਦਾ ਮਜ਼ਬੂਤ ਆ ਕਾਂਗਰਸ। ਤੁਸੀਂ ਵੇਖ ਲਓ ਵੀ ਤਿੰਨ ਵਾਰੀ ਬੰਦਾ ਜਿੱਤਦਾ ਹੈ। ਰਾਜਾ ਵੜਿੰਗ ਪਾਸੇ ਹਰੇਕ ਬੰਦੇ ਨੂੰ ਜੱਫੀ ਪਾ ਕੇ ਮਿਲਦਾ ਹੈ, ਬੁੜੀਆਂ ਨੂੰ, ਭੈਣਾਂ ਨੂੰ, ਔਰਤਾਂ ਨੂੰ ਭੈਣਾਂ ਵਾਂਗ, ਮਾਵਾਂ ਵਾਂਗ। ਲੋਕ ਉਹਦੀ ਗੈਰ ਹਾਜ਼ਰੀ 'ਚ ਰਾਜਾ ਰਾਜਾ ਕਰਦੇ ਫਿਰਦੇ ਆ।
ਪਰ ਫਿਰ ਡਿੰਪੀ ਢਿੱਲੋਂ ਵੀ ਪੂਰੀ ਟੱਕਰ ਦੇ ਸਕਦਾ, ਕਿਉਂਕਿ ਪਹਿਲਾਂ ਇੱਥੇ ਪੂਰਾ ਗੜ੍ਹ ਰਿਹਾ ਡਿੰਪੀ ਢਿੱਲੋਂ ਦਾ। ਪਹਿਲਾਂ ਰਾਜਾ ਵੜਿੰਗ ਸਾਹਿਬ ਦੇ ਨਾਲ ਵੀ ਚੋਣ ਲੜੀ ਆ, ਚੋਣ ਮੈਦਾਨ ਦੇ ਵਿੱਚ ਉਤਰਿਆ ਸੀ, ਹੁਣ ਫੇਰ ਉਤਰਿਆ। ਹੁਣ ਤਾਂ ਨਾਲ ਜਿਹੜਾ ਪਹਿਲਾਂ ਅਕਾਲੀਆਂ ਦਾ ਵੋਟ ਬੈਂਕ ਸੀ, ਹੁਣ ਤਾਂ ਨਾਲ ਆਮ ਆਦਮੀ ਪਾਰਟੀ ਦਾ ਵੀ ਜੁੜਿਆ।
ਨਹੀਂ ਜੀ, ਸੁਣੋ ਮੇਰੀ ਗੱਲ। ਸਵੇਰੇ ਕੋਈ ਬੰਦਾ ਆਇਆ ਸੀ, ਕਹਿੰਦਾ ਯਾਰ ਹੈ ਅਸੀਂ ਅਕਾਲੀ, ਸਾਨੂੰ ਮਿਲਾਓ ਰਾਜਾ ਜੀ ਨੂੰ, ਪਰ ਅਸੀਂ, ਕਹਿੰਦਾ, ਅਕਾਲੀ ਦਲ ਦਾ ਉਮੀਦਵਾਰ ਨਹੀਂ, ਹੁਣ ਇਹਦੀ ਮਦਦ ਨਹੀਂ ਕਰਨੀ ਚਾਹੁੰਦੇ। ਅਕਾਲੀ ਦਲ 'ਚ ਹੀ ਟਿਕਟ ਰਹਿੰਦਾ, ਇਹਦੀ ਲੜ ਕੇ ਮਦਦ ਕਰਨੀ ਸੀ। ਬਹੁਤ ਸਾਰੇ ਲੋਕ ਟੁੱਟੇ ਵੀ ਆ ਵੀ ਇੱਧਰ ਕਿਉਂ ਗਿਆ। ਪਹਿਲੀ ਗੱਲ ਤਾਂ ਵੀ 3 ਨੰਬਰ ਵਾਰਡ ਦਾ ਐਮਸੀ ਡਿੰਪੀ ਤੇ ਢਿੱਲੋਂ ਦਾ ਬਹੁਤ ਨਜ਼ਦੀਕੀ ਮਿੱਤਰ, ਉਹਨੂੰ ਛੱਡ ਕੇ ਸਾਡੇ ਨਾਲ ਕਾਂਗਰਸ ਜੁਆਇਨ ਕਰ ਲਈ।
ਕਿਤੇ ਨਾ ਕਿਤੇ ਜਿਹੜੇ ਅਕਾਲੀ ਨਹੀਂ ਖੜੇ ਹੈਗੇ, ਉਹਦਾ ਫਾਇਦਾ ਮਿਲੂਗਾ ਕਾਂਗਰਸ ਨੂੰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਕੋਈ ਰਿਸ਼ਤੇਦਾਰੀਆਂ, ਕੋਈ ਸਾਡੇ ਵਰਗੇ ਕਾਂਗਰਸੀ ਵਰਕਰਾਂ ਦੇ ਦੋਸਤ, ਯਾਰ ਐਤਕੀ ਕਿਹੜਾ ਤੁਸੀਂ ਖੜੇ ਆ, ਸਾਡੀ ਮਦਦ ਕਰ ਦਿਓ। ਬਹੁਤ ਬੰਦੇ ਮਿਲਦੇ ਆ ਵੀ ਉਦੋਂ ਤਾਂ ਰਾਜਾ ਹੀ ਚੰਗਾ, ਝਾੜੂ ਵਾਲਿਆਂ ਨਾਲ ਨਹੀਂ ਜਾਣਾ।
ਝਾੜੂ ਤੋਂ ਮਤਲਬ ਲੋਕ ਗਰਾਊਂਡ ਤੇ ਝਾੜੂ ਦੀ ਕੀ ਰਿਪੋਰਟ ਹੈ?
ਗਰਾਊਂਡ ਤੇ ਜੀ ਲੋਕ, ਮੈਂ ਅੱਗੇ ਗੱਲ ਕਰਕੇ ਹਟਿਆ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਜਦੋਂ ਉਹ ਗੱਲ ਕਰਦਾ ਹੈ, ਉਹਦੀਆਂ ਆਹ ਗੱਲਾਂ ਹੱਸਦੀਆਂ ਇੱਥੋਂ, ਸੰਜੀਦਾ ਨਹੀਂ ਹੈ। ਤੁਸੀਂ ਦੱਸ ਦਿਓ ਵੀ ਕਿਹੜੀ ਗੱਲ ਤੇ ਨਿਭਿਆ? ਨਸ਼ਾ ਬੰਦ ਕਰਤਾ? ਰੇਤੇ ਬੱਜਰੀ ਦੇ ਕਿਹੜੇ ਢੇਰ ਤੇ ਫੱਟਿਆ ਲਿਖ ਕੇ ਲੱਗਿਆ ਵੀ ਇੰਨਾ ਰੇਟ ਹੈ? ਔਰਤਾਂ ਦੇ ਖਾਤਿਆਂ 'ਚ ਹਜ਼ਾਰ ਹਜ਼ਾਰ ਪਾਤਾ? ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਤੀਆਂ? ਕੀ ਪੰਜਾਬ ਸਿਰ ਚੜਿਆ? 2.75 ਲੱਖ ਕਰਜ਼ਾ ਚੁੱਕਣਾ ਲਾਤਾ, ਸਗੋਂ 3.75 ਲੱਖ ਹੋ ਗਿਆ। ਕਿਹੜੀ ਪ੍ਰਾਪਤੀ ਹੈ ਵੀ ਜਿਹੜੀ ਲੋਕ ਵੋਟਾਂ ਪਾਉਣ ਲਈ ਤਿਆਰ ਹੋਣਗੇ? ਮੈਂ ਇਹ ਨਹੀਂ ਵੀ ਮੈਂ ਰਾਜਾ ਵੜਿੰਗ ਜੀ ਦੇ ਨਾਲ ਆ, ਮੈਂ ਬਿਲਕੁਲ ਨਿਰਪੱਖ ਗੱਲ ਕਰ ਰਿਹਾ।
ਜੀ।
ਮਤਲਬ ਤੁਸੀਂ ਹੁਣ ਜਿਹੜੇ ਇੱਥੇ ਲੱਗਦਾ ਵੀ ਇਹ ਕਾਂਗਰਸ ਜਿੱਤੂਗੀ ਆ ਇਲਾਕੇ 'ਚ?
ਨਹੀਂ, ਸਾਨੂੰ ਤਾਂ ਪੂਰੀ ਉਮੀਦ, ਅਸੀਂ ਤਾਂ ਪੂਰੀ ਚੜ੍ਹਦੀ ਕਲਾ 'ਚ ਹੈ ਵੀ ਵਾਹਿਗੁਰੂ ਕਿਰਪਾ ਕਰੂਗਾ। ਬਾਬੇ ਨਾਨਕ ਤੋਂ, ਗੁਰੂ ਗੋਬਿੰਦ ਸਿੰਘ ਤੋਂ ਇੱਕ ਇੱਕ ਸਕਿੰਟ ਤੇ ਪਲ ਪਲ ਤੇ ਡਰ ਕੇ ਕਹਿੰਦੇ ਆ ਵੀ ਵਾਹਿਗੁਰੂ ਸਾਡੇ ਸਿਰ ਤੇ ਹੱਥ ਰੱਖੂਗਾ। ਜਿੰਨੀ ਅਸੀਂ ਮਿਹਨਤ ਕਰ ਰਹੇ ਹਾਂ ਉਹਦਾ ਮੁਕਾਬਲਾ ਨਹੀਂ ਕਰ ਸਕਦਾ।
ਜੀ, ਯਾਨੀ ਕਿ ਪਹਿਲਾਂ ਜਿਹੜੀ ਝੰਡੀ ਸੀਗੀ ਇੱਥੇ ਕਾਂਗਰਸ ਦੀ, ਉਹ ਬਰਕਰਾਰ ਰਹੂਗੀ?
ਬਰਕਰਾਰ ਹੋ ਜੂਗੀ। ਐ ਨਾ ਕਿਤੇ ਸੋਚਿਆ ਜਾਵੇ ਵੀ ਰਾਜਾ ਵੜਿੰਗ ਇੱਕ ਲੀਡਰ ਹੈ ਤੇ ਸੁੱਤੀ ਪਈ ਆਪਦੀ ਘਰ ਵਾਲੀ ਨੂੰ ਟਿਕਟ ਦਵਾਤੀ। ਇਹ ਭੈਣ ਜੀ ਪਹਿਲਾਂ ਵੀ ਬਹੁਤ ਸਰਗਰਮ ਹੈ।
ਇਹਨਾਂ ਦੇ ਵਿੱਚ ਸਮਾਜ ਸੇਵਾਵਾਂ ਦੀ ਬੜੀ ਭਾਵਨਾ ਹੈ। ਅੱਖਾਂ ਦੇ ਇਲਾਜ ਜਿਹੜਾ ਵਰਕਰ ਆਪਦੇ ਨਾਲ ਜੁੜਿਆ ਹਮੇਸ਼ਾ ਫ੍ਰੀ ਕਰਾਉਂਦੇ ਆ ਵੀ ਅੱਖਾਂ ਬੰਨੀਓਂ ਨਾ ਮੇਰਾ ਵਰਕਰ ਕੋਈ ਰਹਿ ਜੇ। ਹੋਰ ਵੀ ਬਥੇਰੇ ਇਲਾਜ ਲੋਕਾਂ ਦੇ। ਮੈਂ ਤਾਂ ਕਹਿੰਦਾ ਵੀ ਇਹ ਬੀਬੀ ਕਿਤੇ ਜਿੱਤ ਜਾਏ ਤੇ ਪ੍ਰਮਾਤਮਾ ਇਹਨਾਂ ਨੂੰ ਹੈਲਥ ਮਿਨਿਸਟਰ ਬਣਾਵੇ, ਕਾਂਗਰਸ ਦੀ ਸਰਕਾਰ ਆਵੇ ਤੇ ਇੱਕ ਇਨਕਲਾਬ ਆਊਗਾ, ਵੇਖਿਓ।
ਜੀ।
ਜਿਹੜੇ ਬਾਕੀ ਪਾਰਟੀਆਂ ਨੇ ਉਹ ਇਹ ਕਹਿ ਰਹੇ ਨੇ ਵੀ ਪਰਿਵਾਰਵਾਦ ਵਧਾਇਆ ਨਾ, ਟਿਕਟ ਪਰਿਵਾਰ ਨੂੰ ਦਿੱਤੀ ਹੈ। ਕੀ ਕਹੋਗੇ?
ਬਾਈ ਜੀ, ਮੈਂ ਇਸ ਗੱਲ ਸੁਣੂੰਗਾ, ਦੱਸ, ਇੱਕ ਮੈਂ ਸਾਂਝੀ ਕਰਨੀ ਚਾਹੁੰਦਾ, ਮੈਂ ਵੀ ਪਰਿਵਾਰਵਾਦ ਦੇ ਉਲਟ ਹਾਂ ਵੀ ਨਹੀਂ ਹੋਣਾ ਚਾਹੀਦਾ। ਤੇ ਜੇ ਪਰਿਵਾਰ ਦਾ ਮੈਂਬਰ ਹੀ ਬਹੁਤ ਯੋਗ ਹੋਵੇ ਤੇ ਦੂਜੇ ਉਸ ਤੋਂ 70% ਤੋਂ ਵੀ ਥੱਲੇ ਹੋਣ, ਫਿਰ ਪਾਰਟੀ ਦਾ ਭੱਠਾ ਤਾਂ ਨਹੀਂ ਬਿਠਾਉਣਾ। ਵੱਡੀ ਪੱਧਰ ਤੇ ਲੋਕਾਂ ਦੀਆਂ ਭਾਵਨਾਵਾਂ ਵੀ ਕੌਣ ਉਮੀਦਵਾਰ ਹੋਣਾ ਚਾਹੀਦਾ ਹੈ। ਲੋਕਾਂ ਦੀ ਰਿਪੋਰਟ ਸੀ ਵੀ ਜੇ ਤਾਂ ਅੰਮ੍ਰਿਤਾ ਵੜਿੰਗ ਜੀ ਭੈਣ ਜੀ ਨੂੰ ਉਮੀਦਵਾਰ ਬਣਾਉਂਗੇ ਜੀ ਤਾਂ ਕਾਂਗਰਸ ਪਾਰਟੀ ਜਿੱਤਦੀ ਹੈ, ਨਹੀਂ ਕੋਈ 19-21 ਹੋ ਸਕਦੀ, ਕੁਝ ਵੀ ਹੋ ਸਕਦਾ। ਕਈ ਬੰਦੇ ਜਿਹੜੇ ਥੋਪਦੇ ਆ ਲੀਡਰ ਆਪਦੇ ਪਰਿਵਾਰ ਦੇ ਮੈਂਬਰ ਨੂੰ, ਉਹ ਗਲਤ ਹੈ, ਤੇ ਜੇ ਕੋਈ ਬਹੁਤ ਯੋਗ ਹੈ ਤੇ ਉਹਨੂੰ ਰਾਜਨੀਤੀ 'ਚ ਲਿਆਉਣਾ ਕੋਈ ਗਲਤ ਨਹੀਂ।
ਆਉਣੇ ਵਾਲੇ ਸਮੇਂ ਦੇ ਵਿੱਚ ਰਾਜੇ ਨੂੰ ਮੁੱਖ ਮੰਤਰੀ ਦੇ ਤੌਰ ਤੇ ਦੇਖਦੇ ਹੋ ਤੁਸੀਂ?
ਬਿਲਕੁਲ ਵੇਖਦੇ ਹਾਂ ਜੀ, ਉਹਦੀ ਮਿਹਨਤ ਨੂੰ ਵੇਖ ਕੇ। ਜਿਸ ਤਰ੍ਹਾਂ ਉਹ ਬੰਦਾ, ਇਹ ਗੱਲ ਇਹ ਹੈ ਵੀ ਜਿਵੇਂ ਉਹ ਪੰਜਾਬ ਦੇ ਨਾਲ ਦੇ ਐਮਐਲਏ ਨੂੰ ਸਤਿਕਾਰ ਦਿੰਦਾ ਹੈ, ਸਾਬਕਾ ਐਮਐਲਏ ਐਮਪੀਆਂ ਨੂੰ, ਉਸੇ ਤਰ੍ਹਾਂ ਹੀ ਉਹ ਪੰਚਾਇਤ ਮੈਂਬਰ, ਸਰਪੰਚ, ਐਮਸੀ, ਆਮ ਵਰਕਰ ਨੂੰ ਸਤਿਕਾਰ ਦਿੰਦਾ ਹੈ। ਇਹਦੇ 'ਚ ਬੜੀ ਵੱਡੀ ਕੁਆਲਿਟੀ ਹੈ ਇਹ।
ਅੱਛਾ ਜੀ, ਮਤਲਬ ਆਪਣੇ ਵਰਕਰਾਂ ਨੂੰ ਮੂਹਰੇ ਰੱਖਦੇ।
ਮੈਂ ਕਹਿੰਦਾ ਜੀ ਥੱਲੇ ਬਹੁਤ ਇੱਕ ਇੱਕ ਪਿੰਡ ਦੇ ਵਿੱਚ, ਵੱਡੇ ਪਿੰਡਾਂ ਜਿਵੇਂ ਕੋਟ ਭਾਈ ਦੋਦਾ ਹੈ, ਹੋ ਸਕਦਾ 400-400 ਬੰਦੇ ਦਾ ਨਾਂ ਜਾਣਦਾ ਹੋਵੇ।
ਅੱਛਾ, ਮਤਲਬ ਬਾਈ ਨੇਮ ਨਾਂ ਜਾਣਦੇ।
ਬਾਈ ਨੇਮ। ਮੇਰੇ ਪਿੰਡ ਦੀ 1000 ਵੋਟ ਹੈ ਤੇ ਮੇਰੇ ਪਿੰਡ ਦੇ ਵਿੱਚ ਹੀ 150 ਬੰਦੇ ਦਾ ਨਾਂ ਜਾਣਦਾ ਹੋਊਗਾ।
ਠੀਕ ਹੈ।
ਇੰਨੀ ਐਨਰਜੀ, ਇੰਨਾ 24 ਘੰਟੇ ਲੋਕਾਂ ਦੇ ਵਿੱਚ ਵਿਚਰਨਾ, ਵਾਹਿਗੁਰੂ ਦੀ ਕਿਰਪਾ, ਮੈਂ ਅੱਜ ਤੱਕ ਕਿਸੇ ਲੀਡਰ ਵਿੱਚ ਨਹੀਂ ਵੇਖਿਆ।
ਜੀ।
ਤਾਂ ਹੀ ਇੰਨੀ ਛੋਟੀ ਉਮਰ ਦੇ ਵਿੱਚ ਪ੍ਰਧਾਨ ਲਾਏ ਗਏ ਨੇ ਇਹ।
ਨਹੀਂ, ਮੈਂ ਇਹਨਾਂ ਨੂੰ ਛੋਟੀ ਉਮਰ ਤੋਂ ਹੀ ਜਾਣਦਾ, ਜਦੋਂ ਸਪੋਕਸਮੈਨ ਬਣੇ ਆ, ਰਲ ਕੇ ਅਸੀਂ ਪੋਸਟਰ ਲਾਉਂਦੇ ਰਹੇ ਹਾਂ, ਰਲ ਕੇ ਅਸੀਂ ਟੈਲੀਫੋਨ ਕਰਦੇ ਰਹੇ ਹਾਂ, ਪਹਿਲੇ ਦਿਨ ਤੋਂ ਹੀ ਮਿਹਨਤੀ ਹੈ।
ਤੁਸੀਂ ਸ਼ੁਰੂ ਤੋਂ ਨਾਲ ਉਹਨਾਂ ਦੇ?
ਮੈਂ ਸ਼ੁਰੂ ਤੋਂ ਨਾਲ ਹਾਂ ਜੀ। ਮੈਂ ਉਦੋਂ ਸਰਦਾਰ ਜਗਮੀਤ ਸਿੰਘ ਬਰਾੜ ਨਾਲ ਡਿਊਟੀ ਕਰਦਾ ਹੁੰਦਾ ਸੀ।
ਅੱਛਾ ਜੀ।
ਤੇ ਰਾਜੇ ਦੇ ਜਿਹੜੇ ਨਾਨਕੇ ਹੈ, ਇਹਨਾਂ ਦੀ ਇੱਕ ਘਰ ਵਾਲੀ ਗੱਲ ਸੀ ਸਰਦਾਰ ਜਗਮੀਤ ਸਿੰਘ ਬਰਾੜ ਨਾਲ। ਮੈਂ ਇਹਨੂੰ ਨਿੱਕੇ ਹੁੰਦੇ ਤੋਂ ਲੈ ਕੇ ਜਾਣਦਾ, ਜਦੋਂ ਇਹ ਬਲਾਕ ਦੇ ਪ੍ਰਧਾਨ ਹੁੰਦੇ ਸੀ 22 ਸਾਲ ਦੀ ਉਮਰ 'ਚ।
ਪਰ ਪੇਪਰ ਤਾਂ ਬਰਾੜ ਸਾਹਿਬ ਨੇ ਵੀ ਭਰੇ ਸੀਗੇ, ਪਰ ਉਹਨਾਂ ਨੇ ਵਾਪਸ ਲੈ ਲਏ, ਪੇਪਰ ਤਾਂ ਉਹਨਾਂ ਨੇ ਵੀ ਭਰੇ ਸੀ।
ਵੇਖੋ ਜੀ, ਇਹ ਗੱਲ ਹੈ ਵੀ ਆਪਦਾ ਵੋਟ ਬੈਂਕ ਮਜ਼ਬੂਤ ਰੱਖਣ ਲਈ ਲੋਕਾਂ 'ਚ ਵਿਚਰਨਾ ਪੈਂਦਾ ਹੈ, ਪਰਿਵਾਰ ਦੇ ਮੈਂਬਰ ਵੀ ਮਿਹਨਤੀ ਹੋਣ। ਅਗਲਾ ਸੌ ਜੋ ਸੋਚਦਾ ਹੈ ਵੀ ਪਿੰਡਾਂ 'ਚ ਜਾਣ ਲਈ ਯਾਰ ਇਕੱਠ ਚਾਹੀਦੇ ਹੈ, ਵੀ ਕੋਈ ਭਾਸ਼ਣ ਕੰਧਾਂ ਤੋਂ ਨਹੀਂ ਸੁਣਾਉਣਾ, ਅਗਾਂਹ ਲੋਕ ਵੀ ਇਕੱਠੇ ਹੋਣੇ ਚਾਹੀਦੇ ਆ।
ਇਹਨਾਂ ਦਾ ਇਕੱਠ ਕਿਵੇਂ ਚੱਲ ਰਿਹਾ ਕਾਂਗਰਸ ਦਾ?
ਬਹੁਤ ਵਧੀਆ ਜੀ।
ਅੱਛਾ।
ਹਾਂਜੀ।
ਲੋਕ ਭਰਵਾਂ ਹੁੰਗਾਰਾ ਮਿਲ ਰਿਹਾ?
ਬਿਲਕੁਲ ਜੀ, ਬਿਲਕੁਲ। ਮੈਂ ਕਿ ਤੁਸੀਂ ਹੰਗਾਰੇ ਦੀ ਗੱਲ ਕਰਦੇ ਹੋ ਜੀ, ਲੋਕ ਕਹਿੰਦੇ ਵੀ ਰਾਜਾ ਵੜਿੰਗਾ ਸਾਡੇ ਕੋਲੇ ਆਉਣ ਦੀ ਲੋੜ ਨਹੀਂ, ਕਿਤੇ ਹੋਰ ਜਾ ਵੜਾ, ਆਹ ਡਿਊਟੀ ਹੁਣ ਸਾਡੀ ਹੈ।
ਅੱਛਾ।
ਹਾਂ, 23 ਤਰੀਕ ਤੋਂ ਬਾਅਦ ਤੇਰੇ ਕੋਲੇ ਆਵਾਂਗੇ, ਤੂੰ ਆਪਦਾ ਕੋਈ ਹੋਰ ਕੰਮ ਕਰ ਲੈ, ਸਾਡੇ ਕੋਲੇ ਬਾਹਲੇ ਗੇੜੇ ਮਾਰਨ ਦੀ ਲੋੜ ਨਹੀਂ।
ਬੀਜੇਪੀ ਦਾ ਕਿਵੇਂ ਦੇਖਣ ਨੂੰ ਮਿਲ ਰਿਹਾ ਉਰੇ ਗਿੱਦੜਬਾਹੇ 'ਚ?
ਵੇਖੋ ਜੀ, ਬੀਜੇਪੀ ਦੀ ਜਿਹੜੀ ਅਸਲੀਅਤ ਹੈ, ਜਿਹੜਾ ਪਹਿਲਾ ਕਾਨੂੰਨ ਹੈ ਵੀ ਮੰਡੀਆਂ ਦੇ ਵਿੱਚੋਂ ਵਿਚੋਲੇ ਖਤਮ ਕਰਾਂਗੇ, ਉਹ ਕਿਸਾਨ ਦਾ ਵੀ ਨੁਕਸਾਨ ਕਰਨ ਵਾਲੀ ਹੈ, ਜਿਹੜੇ ਆੜ੍ਹਤੀਏ ਹੈ ਉਹਨਾਂ ਲੋਕਾਂ ਦਾ ਵੀ ਨੁਕਸਾਨ ਕਰਨ ਵਾਲੀ ਹੈ, ਗਰੀਬਾਂ ਦਾ ਵੀ ਨੁਕਸਾਨ ਕਰਨ ਵਾਲੀ ਹੈ, ਜਿਸ ਬੰਦੇ ਨੂੰ ਤਿੰਨ ਕਾਨੂੰਨਾਂ ਦਾ ਡਿਟੇਲ ਮੁਤਾਬਕ ਪਤਾ ਹੈ। ਭਾਜਪਾ ਹੋਰ ਸੂਬਿਆਂ 'ਚ ਕਾਮਯਾਬ ਹੋਊਗੀ, ਪਰ ਪੰਜਾਬ ਦੇ ਲੋਕ ਆ ਜਿਹੜੇ, ਉਹ ਇਹਨੂੰ ਬਹੁਤ ਪਛਾੜਦੇ ਆ, ਬਹੁਤ ਇਹਦੀਆਂ ਬਰੀਕੀਆਂ ਸਮਝਦੇ ਹੋਏ। ਮੈਨੂੰ ਨਹੀਂ ਲੱਗਦਾ ਵੀ ਆਉਣ ਵਾਲੇ 20 ਸਾਲਾਂ 'ਚ ਵੀ ਇਹਦੇ ਪੱਬ ਲੱਗਣ ਦੇਣਗੇ।
ਨਹੀਂ, ਰਵਨੀਤ ਬਿੱਟੂ ਕਹਿ ਰਹੇ ਨੇ ਵੀ ਹੁਣ ਆਉਣੇ ਵਾਲਾ ਮੁੱਖ ਮੰਤਰੀ ਸਾਡਾ ਹੋਊਗਾ ਭਾਜਪਾ ਦਾ।
ਐ ਕਿਸੇ ਦੇ ਕਹਿਣ ਨਾਲ ਜੀ, ਐ ਤਾਂ ਸਵੇਰੇ ਹੋਰ ਕਹਿ ਦੂਗਾ ਕੋਈ। ਆਪਾਂ ਕਿਸੇ ਆਪ ਦੀ ਜਿਹੜੀ ਜ਼ੁਬਾਨ ਚੋਂ ਕੋਈ ਗੱਲ ਕੱਢਣੀ ਹੈ, ਉਹਨੂੰ ਆਪਾਂ ਰੋਕ ਸਕਦੇ ਹਾਂ? ਕੋਈ ਵੀ ਉੱਠ ਕੇ ਕਾਮਰੇਡ ਕਹਿ ਦੇਣ, ਬਸਪਾ ਵਾਲੇ ਕਹਿ ਦੇਣ ਵੀ ਆਉਣ ਵਾਲਾ ਮੁੱਖ ਮੰਤਰੀ ਸਾਡਾ ਹੋਊਗਾ, ਰਵਨੀਤ ਬਿੱਟੂ ਨੂੰ ਅਧਿਕਾਰ ਹੈ ਭਾਈ। ਕਿਸੇ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਜਾਂ ਆਪਦੇ ਯਾਰਾਂ ਮਿੱਤਰਾਂ ਦੀ ਕਿਸੇ ਮਹਿਫਿਲ ਵਿੱਚ ਬੈਠੇ ਹੋਏ ਜਾਂ ਕਿਸੇ ਸਟੇਜ ਤੇ ਬੋਲਦੇ ਹੋਏ, ਅਧਿਕਾਰ ਹੈ ਵੀ ਭਾਈ ਹਰੇਕ ਬੰਦਾ ਆਪਦੀ ਗੱਲ ਕਹਿ ਸਕਦਾ ਹੈ। ਜਾਂ ਲੋਕਾਂ ਨੂੰ ਉਤਸ਼ਾਹਤ ਕਰਨ ਲਈ ਵੀ ਐਵੇਂ ਲੋਕ ਸਾਡੇ ਨਾਲ ਜੁੜਦੇ ਨਹੀਂ, ਪਰ ਸਾਡੀ ਸੱਚਾਈ।